ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਡਾ ਐਨ ਆਰ I department ਜਿਹੜਾ ਦੁਨੀਆ ਭਰ ਦੇ ਵਿੱਚ ਵੱਸਦੇ ਜਿਹੜੇ ਸਾਡੇ ਐਨ ਆਰ I ਨੇ, ਜਿਹੜੇ Punjab ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਤੋਂ ਬਿਨਾਂ Punjab ਨੂੰ ਦੇਖਣਾ ਜਾਂ Punjab ਬਾਰੇ ਸੋਚਣਾ ਬਹੁਤ ਮੁਸ਼ਕਲ ਹੈ। ਮਾਨ ਸਾਹਿਬ ਨੇ ਨਿਰਦੇਸ਼ ਦਿੱਤੇ ਆ ਕਿ ਕੋਈ ਵੀ ਐਨ ਆਰ I Punjab 'ਚ ਆਉਂਦਾ ਤੇ ਉਹਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਅਸੀਂ ਪਿਛਲੇ ਸਾਲ ਵੀ ਪੰਜ ਐਨ ਆਰ I ਮਿਲਣੀਆਂ ਪੂਰੇ Punjab ਦੇ ਵਿੱਚ ਕੀਤੀਆਂ ਸੀਗੀਆਂ ਔਰ ਉਸ ਸਮੇਂ ਸਾਡੇ ਕੋਲ ਛੇ ਸੌ ਪੰਜ ਕੇਸ ਆਏ ਸੀਗੇ, ਜਿਸ 'ਚੋਂ ਅਸੀਂ ਪੰਜ ਸੌ ਤੇ ਸਤਾਨਵੇਂ ਕੇਸ ਜਿਹੜੇ ਉਹ ਹੱਲ ਕਰ ਦਿੱਤੇ ਸੀਗੇ। ਇਸ ਸਾਲ ਅਸੀਂ ਚਾਰ ਐਨ ਆਰ I ਮਿਲਣੀਆਂ ਕੀਤੀਆਂ। ਪਹਿਲੀ ਮਿਲਣੀ ਜਿਹੜੀ ਤਿੰਨ ਫਰਵਰੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪ ਪਠਾਨਕੋਟ ਦੇ ਵਿੱਚ ਉਸ ਮਿਲਣੀ ਦਾ ਉਦਘਾਟਨ ਕੀਤਾ, ਉਹ ਆਪ ਐਨ ਆਰ ਆਈਜ਼ ਤੋਂ ਮਿਲੇ। ਉਹ ਤੋਂ ਬਾਅਦ ਨਵੇਂ ਸ਼ਹਿਰ ਕੀਤੀ, ਉਸ ਤੋਂ ਬਾਅਦ ਫਿਰੋਜ਼ਪੁਰ ਕੀਤੀ ਤੇ ਅੱਜ ਸੰਗਰੂਰ ਕੀਤੀ। ਐਤਕਾਂ ਅਸੀਂ ਚਾਰ ਹੀ ਐਨ ਆਰ I ਮਿਲਣੀਆਂ ਕਰਨੀਆਂ ਸੀਗੀਆਂ। ਸੋ ਅੱਜ ਸਾਡੇ ਕੋਲ ਨੜਿੰਨਵੇਂ ਕੇਸ ਇੱਥੇ ਆਏ। ਅੱਜ ਸਾਡੇ ਕੋਲ ਸੱਤ ਅੱਠ ਜ਼ਿਲ੍ਹੇ ਸੀਗੇ, ਨੜਿੰਨਵੇਂ ਕੇਸ ਜਿਹੜੇ ਸਾਡੇ ਕੋਲ ਆਏ ਆ। ਕੁਛ ਤਾਂ ਬਹੁਤ ਛੋਟੇ ਛੋਟੇ ਸੀਗੇ, ਉਹਨਾਂ ਦਾ ਤੇ ਉਸੇ ਲਈ ਨਿਪਟਾਰਾ ਲਗਭਗ ਹੋ ਗਿਆ। ਕੁਛ ਕੇਸ ਇੱਦਾਂ ਦੇ ਆ ਜਿਹੜੇ ਥੋੜ੍ਹਾ ਟਾਈਮ ਲੱਗੂਗਾ, ਦਸ ਪੰਦਰਾਂ ਵੀਹ ਦਿਨ, ਪਰ ਸਾਡੀ ਕੋਸ਼ਿਸ਼ ਹੈ ਕਿ ਮਾਰਚ ਦੇ ਵਿੱਚ ਵਿੱਚ ਸਾਰੇ ਕੇਸ ਜਿਹੜੇ ਆ ਉਹ ਅਸੀਂ ਹੱਲ ਕਰ ਦਈਏ, ਕਿਉਂਕਿ ਮਾਨ ਸਾਹਿਬ ਨੇ ਸਾਨੂੰ ਇਹ ਵੀ ਨਿਰਦੇਸ਼ ਦਿੱਤੇ ਆ ਕਿ ਜਦੋਂ ਐਨ ਆਰ I ਆਉਂਦਾ ਤੇ ਉਹਨਾਂ ਦੀ ਟਿਕਟ ਚੈੱਕ ਕਰਨੀ ਆ ਵੀ ਉਹਨਾਂ ਨੇ ਕਦੋਂ ਵਾਪਸ ਜਾਣਾ, ਵਾਪਸ ਜਾਣ ਤੋਂ ਪਹਿਲਾਂ ਪਹਿਲਾਂ ਜਿਹੜਾ ਉਹ ਉਹਨਾਂ ਦਾ ਮਸਲਾ ਜਿਹੜਾ ਹੱਲ ਹੋਣਾ ਚਾਹੀਦਾ। ਸੋ ਅਸੀਂ ਸਾਰੇ ਜਿੰਨੇ ਜ਼ਿਲ੍ਹੇ ਸੀ ਅੱਜ ਸਾਰਿਆਂ ਦੇ S S P, S P, D C, A D C, S D M, D R O, ਸਾਰੇ ਅਫਸਰ ਸੀਗੇ ਸੰਬੰਧਿਤ ਜ਼ਿਲ੍ਹਿਆਂ ਦੇ, ਸਭ ਨੂੰ ਮਤਲਬ ਇਹ ਬੇਨਤੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਅੱਜ ਜਿੰਨੀਆਂ ਸਮੱਸਿਆਵਾਂ ਆਈਆਂ ਇਹਨਾਂ ਦਾ ਹੱਲ ਜਿਹੜਾ ਉਹ ਕੀਤਾ ਜਾਵੇ। ਸੋ ਮੈਂ ਤੁਹਾਡੇ ਰਾਹੀਂ ਦੁਨੀਆ ਭਰ ਵਿੱਚ ਵੱਸਦੇ ਐਨ ਆਰ ਆਈ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮਾਨ ਸਾਹਿਬ ਦੀ ਸਰਕਾਰ ਤੁਹਾਡੀਆਂ ਜਿੱਥੇ ਸ਼ਿਕਾਇਤਾਂ ਨੇ, ਤੁਹਾਡੇ ਜਿਹੜੇ ਮਸਲੇ ਆ, ਇਹਨਾਂ ਨੂੰ ਲਗਾਤਾਰ ਹੱਲ ਕਰ ਰਹੀ ਆ। ਔਰ ਨਾਲ ਤੁਹਾਨੂੰ ਇਸ ਗੱਲ ਦਾ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਜਿੱਥੇ ਤੁਹਾਡੀ ਪ੍ਰਾਪਰਟੀ ਜਾਇਦਾਦਾਂ ਦੀ ਰਾਖੀ ਕਰਨੀ ਆ, ਕੋਈ ਨਜਾਇਜ਼ ਕਬਜ਼ੇ ਨਹੀਂ ਹੋਣ ਦੇਣੇ, ਉੱਥੇ ਤੁਹਾਡੀ ਜਾਨ ਮਾਲ ਦੀ ਤੁਹਾਡੀ ਸੁਰੱਖਿਆ ਵੀ ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਪਹਿਲਾ ਫਰਜ਼ ਹੈ। ਸੋ ਪੂਰੇ ਦੁਨੀਆ ਦੇ ਐਨ ਆਰ ਆਈਆਂ ਨੂੰ ਇਹ ਸੱਦਾ ਕਿ Punjab ਆਓ, Punjab ਤੁਹਾਡਾ, Punjab ਆ ਕੇ ਆਪਣੇ ਪਿੰਡਾਂ ਦੀ, ਆਪਣੇ ਕਸਬਿਆਂ ਦੀ, ਜਿਹੜਾ ਕੋਈ ਵੱਡਾ ਭਰਾ ਆ Punjab ਦੇ ਵਿੱਚ ਕੋਈ ਇੰਡਸਟਰੀ ਲਾ ਸਕਦਾ ਉਹ ਵੀ ਆ ਕੇ ਲਾਵੇ। ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਤੌਰ 'ਤੇ ਮਦਦ ਕਰਨ ਲਈ ਮਾਨ ਸਾਹਿਬ ਦੀ ਸਰਕਾਰ ਜਿਹੜੀ ਉਹ ਤਿਆਰ ਹੈ। ਸੋ ਅੱਜ ਉਨਾਸੀ ਕੇਸ ਜਿਹੜੇ ਆ ਉਹ ਆਏ ਆ। ਸੋ ਹੁਣ ਅਸੀਂ ਇਹਨਾਂ ਕੇਸਾਂ ਦਾ ਸਾਰਿਆਂ ਦਾ ਰਿਵਿਊ ਕਰਕੇ ਤੇ ਕੋਸ਼ਿਸ਼ ਕਰਾਂਗੇ ਕਿ ਸਾਰੇ ਕੇਸ ਜਿਹੜੇ ਚਾਰ ਮਿਲਨੀਆਂ ਦੇ ਵਿੱਚ ਆਏ ਆ, ਇਹ ਸਾਰੇ ਕੇਸ ਜਿਹੜੇ ਆ ਅਸੀਂ ਮਾਰਚ ਮਹੀਨੇ ਦੇ ਵਿੱਚ ਵਿੱਚ ਜੇ ਮਤਲਬ ਕੋਰਟਾਂ 'ਚ ਜਿਹੜੇ ਨਾ ਹੋਏ, ਜਿਹੜੇ ਕੋਰਟਾਂ ਤੋਂ ਬਿਨਾਂ ਹੋਏ, ਜੇ ਕੋਈ ਕੋਰਟ ਵਾਲਾ ਹੋਇਆ ਉੱਤੇ ਟਾਈਮ ਲੱਗੂਗਾ, ਪਰ ਕੋਰਟਾਂ ਤੋਂ ਬਿਨਾਂ ਵਾਲੇ ਕੇਸ ਜਿਹੜੇ ਆ ਅਸੀਂ ਮਾਰਚ ਦੇ ਵਿੱਚ ਸਾਰੇ ਜਿਹੜੇ ਹੱਲ ਕਰ।
ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ ਕਿ ਇੱਕ ਸਮਾਂ ਸੀਗਾ ਜਦੋਂ ਜਿਹੜੇ ਐਨ ਆਰ ਆਈ ਸੀਗੇ ਉਹ ਅ, ਜਿਹੜਾ ਇਨਵੈਸਟ ਕਰਦੇ ਸੀ Punjab ਦੇ ਵਿੱਚ ਆ ਕੇ, ਤਾਂ ਹੁਣ ਅੰਕੜਾ ਜਿਹੜਾ ਘਟਣਾ ਸ਼ੁਰੂ ਹੋਇਆਗਾ। ਜੇ ਦੁਆਬਾ ਬੈਲਟ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ 'ਚ ਐਨ ਆਰ ਆਈ ਆਪਣੀਆਂ ਜ਼ਮੀਨਾਂ ਵੇਚ ਕੇ ਅ, ਜਿਹੜਾ ਆਪਣਾ ਬਿਜ਼ਨਸ ਹੈਗਾ ਉਹ ਫੋਰਨ ਦੇ ਵਿੱਚ ਜਿਹੜਾ ਉੱਥੇ ਲਗਾਉਣ ਲੱਗੇ ਨੇ, ਤਾਂ ਲੱਗਦਾ ਵੀ ਜਿਹੜਾ ਇਹ ਜਿਹੜਾ ਪਹਿਲ ਕਦਮੀ ਸ਼ੁਰੂ ਹੋਈ ਹੈ, ਇਹਦੇ ਨਾਲ ਇੱਕ ਜਿਹੜਾ ਉਹਨਾਂ ਨੂੰ ਹੁਲਾਰਾ ਇੱਧਰ ਮਿਲੇਗਾ?
ਦੇਖੋ, ਐਨ ਆਰ ਆਈ ਭਰਾਵਾਂ ਦਾ ਇੱਕ ਗਿਲਾ ਸੀਗਾ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ, ਅਕਾਲੀ ਕਾਂਗਰਸ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ ਐਨ ਆਰ ਆਈਆਂ ਦੇ ਨਾਲ ਰਾਬਤਾ ਸਹੀ ਨਹੀਂ ਰੱਖਿਆ, ਐਨ ਆਰ ਆਈ ਦੇ ਮਸਲੇ ਹੱਲ ਨਹੀਂ ਕੀਤੇ। ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਜਦੋਂ ਤੋਂ ਮਾਨ ਸਾਹਿਬ ਦੀ ਸਰਕਾਰ ਬਣੀ ਆ ਬਾਈ ਤੋਂ, ਇਹ ਉੱਨੀ ਮਾਰਚ ਨੂੰ ਸਾਡੀ ਕੈਬਨਿਟ ਬਣੀ ਨੂੰ ਦੋ ਸਾਲ ਹੋ ਜਾਣਗੇ, ਸਾਡੇ ਟਾਈਮ ਦੇ ਵਿੱਚ ਕੋਈ ਇੱਦਾਂ ਦੀ ਨੌਬਤ ਨਹੀਂ ਆਈ, ਅਸੀਂ ਨਹੀਂ ਆਉਣ ਦਿੱਤੀ। ਜੇ ਕੋਈ ਆਇਆ ਵੀ ਹੈ ਭੈਣ ਭਰਾ, ਅੱਜ ਵੀ ਦੋ ਤਿੰਨ ਕੇਸ ਸੀਗੇ ਜਿਹੜੇ ਕਹਿੰਦੇ ਕਿ ਤੁਸੀਂ ਪ੍ਰਾਪਰਟੀ ਲੈ ਲਓ। ਕਈ ਬੰਦੇ ਆਉਂਦੇ ਸਾਡੇ ਕੋਲ ਕਿ ਸਰਕਾਰ ਲੈ ਲੇ ਜੀ, ਸਕੂਲ ਬਣਾ ਲਏ, ਕਾਲਜ ਬਣਾ ਲਏ, ਹਸਪਤਾਲ ਬਣਾ ਲਏ। ਪਰ ਹੁਣ ਇੱਦਾਂ ਦੀ ਪ੍ਰੋਬਲਮ ਨਹੀਂ ਆਊਗੀ। ਪਹਿਲਾਂ ਆਈ ਆ, ਖਾਸ ਤੌਰ ਤੇ ਦੁਆਬੇ ਦੇ ਵਿੱਚ, ਜਲੰਧਰ ਹੁਸ਼ਿਆਰਪੁਰ ਦੇ ਵਿੱਚ ਇਹ ਪ੍ਰੋਬਲਮ ਸੀਗੀ ਕਿ ਕੁਝ ਲੋਕਾਂ ਨੇ ਆਪਣੀਆਂ ਜ਼ਮੀਨਾਂ ਵੇਚਤੀਆਂ, ਪਰ ਹੁਣ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਪਿਛਲੇ ਦੋ ਸਾਲ ਤੋਂ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਆਈ ਆ, ਸਾਰੇ ਐਨ ਆਰ ਆਈ ਆਪਣੇ ਆਪ ਨੂੰ ਸੁਰੱਖਿਅਤ ਸਮਝਦੇ, ਆਪਣੀਆਂ ਪ੍ਰਾਪਰਟੀਆਂ ਨੂੰ ਸੁਰੱਖਿਅਤ ਸਮਝਦੇ ਆ। ਔਰ ਅਸੀਂ ਇਕੱਲੀਆਂ ਮਿਲਣੀਆਂ ਨਹੀਂ ਕਿ ਅੱਜ ਹੀ ਲੋਕ ਮਤਲਬ ਚਾਰ ਮਿਲਣੀਆਂ ਹੋ ਗਈਆਂ ਤੇ ਕੰਮ ਖਤਮ ਹੋ ਗਿਆ। ਮੇਰੀ ਡਿਊਟੀ ਚੌਵੀ ਘੰਟੇ ਇੱਦਾਂ, ਮਾਨ ਸਾਹਿਬ ਖੁਦ ਵੀ ਮਿਲਦੇ ਆ ਐਨ ਆਰ ਆਈਆਂ ਨੂੰ, ਮੈਂ ਆਪਣੇ ਘਰ ਵੀ ਮਿਲਦਾ, ਆਪਣੇ ਦਫ਼ਤਰ 'ਚ ਵੀ ਮਿਲਦਾ, ਜਦੋਂ ਵੀ ਕਿਸੇ ਦਾ ਮਸਲਾ ਆਉਂਦਾ। ਇਹ ਤੇ ਉਹ ਨੇ ਜਿਹੜੇ ਐਨ ਆਰ ਆਈ ਮਿਲਣੀ 'ਚ ਕੇਸ ਆਏ, ਰੂਟੀਨ 'ਚ ਵੀ ਰੋਜ਼ ਅੱਠ ਦਸ ਕੇਸ ਜਿਹੜੇ ਮੇਰੇ ਕੋਲ ਆਉਂਦੇ ਆ, ਜਿਹੜਾ ਅਸੀਂ ਨਿਪਟਾਰਾ ਕਰਦੇ। ਇਸ ਕਰਕੇ ਹੁਣ ਮਤਲਬ ਐਨ ਆਰ ਆਈ ਲੋਕਾਂ ਨੇ, ਮੈਂ ਤੁਹਾਨੂੰ ਉਲਟ ਦੱਸਦਾ ਕਿ ਜਿਹੜੀ ਰਿਵਰਸ ਇਮੀਗ੍ਰੇਸ਼ਨ ਮਾਨ ਸਾਹਿਬ ਦਾ ਜਿਹੜਾ ਨਾਅਰਾ ਸੀਗਾ, ਉਹਦੇ ਤਹਿਤ ਬਹੁਤ ਸਾਰੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਮਤਲਬ ਜਿਹੜਾ ਇੰਡੀਆ ਦੇ ਵਿੱਚ ਪੜ੍ਹਨੇ ਪਾਇਆ, ਤੇ ਸਾਰੇ ਲੋਕ ਛੋਟੇ ਛੋਟੇ ਕੰਮ ਜਿਹੜੇ ਦੇਖ ਰਹੇ ਆ ਕਿ ਅਸੀਂ ਹੁਣ Punjab ਦੇ ਵਿੱਚ ਆ ਕੇ ਆਪਣੇ ਬੱਚੇ ਵੀ ਪੜ੍ਹਾਈਏ ਤੇ ਦੁਬਾਰਾ ਜਿਹੜੀ ਇੱਥੇ ਇਨਵੈਸਟਮੈਂਟ ਵੀ ਕਰੀਏ।
ਤਾਂ ਜਿਹੜੀ ਇੱਕ ਜਿਵੇਂ ਦਫ਼ਤਰੀ ਪ੍ਰਕਿਰਿਆ ਮਾਲ ਵਿਭਾਗ ਦੀ, ਕੀ ਉਹਨੂੰ ਵੀ ਸੁਖਾਲਾ ਬਣਾਇਆ ਜਾਵੇਗਾ ਆਉਣ ਵਾਲੇ ਟਾਈਮ ਦੇ ਵਿੱਚ?
ਦਾ ਉਹ ਬਿਲਕੁਲ ਬਾਜੂ, ਉਹ ਤਾਂ ਸੀ ਐਮ ਸਾਹਿਬ ਨੇ ਤੈਅ ਕੀਤਾ, ਉਹ ਇਕੱਲਾ ਐਨ ਆਰ ਆਈਆਂ ਲਈ ਨਹੀਂ, ਪੂਰੇ Punjab ਦੇ ਲੋਕਾਂ ਲਈ ਅਸੀਂ ਉਹਨੂੰ ਸਰਲ ਕਰ ਰਹੇ ਹਾਂ ਕਿ ਸੌਖੇ ਢੰਗ ਨਾਲ। ਖਾਸ ਕਰ ਖਾਸ ਤੌਰ 'ਤੇ ਕੀ ਹੈ ਕਿ ਜਦੋਂ ਐਨ ਆਰ ਆਈ ਆਉਂਦਾ, ਉਹਦੇ ਕੋਲ ਮਹੀਨਾ ਡੇਢ ਮਹੀਨਾ ਟਾਈਮ ਹੁੰਦਾ, ਉਹ ਕਦੀ ਨੰਬਰਦਾਰ ਕੋਲ ਜਾਂਦਾ, ਕਦੀ ਪਟਵਾਰੀ ਕੋਲ ਜਾਂਦਾ, ਫਿਰ ਗਰਦੌਰ ਕੋਲ, ਫਿਰ ਤਹਿਸੀਲੇ ਜਾਂਦੇ, ਐਸ ਡੀ ਐਮ ਕੋਲ ਜਾਂਦੇ ਆ। ਤੇ ਅਸੀਂ ਉਹਨੂੰ ਸਰਲ ਕਰ ਰਹੇ ਹਾਂ ਕਿ ਇੱਕ ਥਾਂ 'ਤੇ ਹੀ ਮਤਲਬ ਐਨ ਆਰ ਆਈ ਭਰਾਵਾਂ ਦਾ ਜਿਹੜਾ ਮਸਲਾ ਉਹ ਹੱਲ ਹੋ ਜੇ। ਉਹਨੂੰ ਇਸ ਇਸ ਢੰਗ ਨਾਲ ਕਰ ਰਹੇ ਹਾਂ ਕਿ ਟਾਈਮ ਨਾ ਵੇਸਟ ਹੋਵੇ।
ਐਡਮਿੰਟਨ ਕੈਨੇਡਾ ਵਿਖੇ ਰਹਿੰਦਾ। ਇੱਥੇ ਲੁਧਿਆਣੇ ਡਿਸਟ੍ਰਿਕਟ ਪਿੰਡ ਤਲਵੰਡੀ ਵਿੱਚ ਮੇਰੀ ਪ੍ਰਾਪਰਟੀ ਸੀ।
ਅੱਜ ਕਿੱਥੇ ਆਏ ਸੀ ਤੇ ਕਿਸ ਸੰਬੰਧ ਦੇ ਵਿੱਚ ਆਏ ਸੀ?
ਅੱਜ ਮੈਂ ਮੇਰੀ ਜ਼ਮੀਨ ਦਾ ਜਿਹੜਾ ਇੰਤਕਾਲ, ਮੇਰੀ ਪ੍ਰਾਪਰਟੀ ਮੇਰੇ ਨਾਂ 'ਤੇ ਇੰਤਕਾਲ ਹੋਇਆ ਵਿਆ, ਗਲਤ ਨਾਂ 'ਤੇ ਟਰਾਂਸਫਰ ਕਰਤਾ।
ਤੇ ਰੈਵਨਿਊ ਡਿਪਾਰਟਮੈਂਟ ਦੀ ਮਿਲੀ ਭੁਗਤ ਨਾਲ।
ਕੀ ਕੀ ਮਸਲਾ ਸੀ ਪੂਰਾ ਸਮਝਾਓਗੇ ਥੋੜਾ ਖੁੱਲ੍ਹ ਕੇ?
ਹਾਂਜੀ, ਮੇਰੇ ਨਾਂ ਤੇ ਇੰਤਕਾਲ ਨੰਬਰ ਬਹੱਤਰ ਸੌ, ਡੇਟ ਮੈਨੂੰ ਯਾਦ ਨਹੀਂ ਹੈ, ਲੁਧਿਆਣੇ ਵਿਖੇ ਉਹ ਮਨਜ਼ੂਰ ਹੋਇਆ ਵਿਆ। ਜਦ ਉਸ ਨੂੰ ਇੰਪਲੀਮੈਂਟ ਕੀਤਾ ਦੋ ਹਜ਼ਾਰ ਪੰਜ ਛੇ ਦੀ ਜਮ੍ਹਾਂਬੰਦੀ ਵਿੱਚ ਮੇਰਾ ਨਾਮ ਬਦਲ ਕੇ ਗੁਰਸੋਹਣ ਸਿੰਘ ਦੀ ਜਗ੍ਹਾ ਗੁਰਮੋਹਨ ਸਿੰਘ ਕਰ ਦਿੱਤਾ ਗਿਆ। ਔਰ ਮੈਂ ਹਰ ਸਾਲ ਆਉਣਾ, ਇੱਥੇ ਧੱਕੇ ਖਾ ਕੇ ਤੁਰ ਜਾਂਦਾ, ਕਦੇ ਐਸ ਡੀ ਐਮ ਦੇ, ਕਦੇ ਡੀ ਸੀ ਦੇ, ਕਦੇ ਕਿਸੇ ਦੇ, ਕੋਈ ਸੁਣਵਾਈ ਨਹੀਂ ਸੀ ਹੋਈ। ਹੁਣ ਅੱਜ ਮੈਨੂੰ ਪਤਾ ਲੱਗਿਆ ਸੀ ਵੀ ਐਨ ਆਰ ਆਈ ਮੀਟਿੰਗ ਆ ਤੇ ਮੈਂ ਇੱਥੇ ਆਇਆ। ਮੰਤਰੀ ਸਾਹਿਬ ਨੇ ਮੇਰੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਗੱਲਬਾਤ ਸੁਣੀ ਔਰ ਡੀ ਆਰ ਓ ਲੁਧਿਆਣੇ ਨੂੰ ਹਦਾਇਤ ਕੀਤੀ ਕਿ ਇਕੱਤੀ ਮਾਰਚ ਤੱਕ ਇਹ ਦਰੁਸਤੀ ਹੋਣੀ ਚਾਹੀਦੀ ਆ, ਨਹੀਂ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ।
ਤੁਸੀਂ ਸੰਤੁਸ਼ਟ ਹੋ?
ਮੈਂ ਇਸ ਤੋਂ ਬਹੁਤ ਸੰਤੁਸ਼ਟ ਹਾਂ। ਮੈਂ ਇਸ ਮਸਲੇ ਦੇ ਵਿੱਚ ਮੇਰੇ ਮਸਲੇ ਨੂੰ ਹੱਲ ਕਰਨ ਵਾਸਤੇ ਗਹਿਰਾਈ ਤੱਕ ਜਿਹੜਾ N R I police station Jagraon ਦੇ ਮੈਡਮ ਜਸਵੀਰ ਕੌਰ ਨੇ ਔਰ ਉਹਨਾਂ ਦੇ ਸਟਾਫ ਨੇ ਬੜੀ ਮਿਹਨਤ ਨਾਲ ਸ਼ੁਰੂ ਤੋਂ ਟਰੇਸ ਕੀਤਾ ਇਹ ਕੇਸ ਵੀ ਕਿੱਥੇ ਗਲਤੀ ਹੋਈ।
ਇਹ ਪਹਿਲ ਕਦਮੀ ਨੂੰ ਕਿਵੇਂ ਦੇਖਦੇ ਹੋ ਵੀ ਜਿਹੜਾ ਅਲੱਗ-ਅਲੱਗ ਜ਼ਿਲ੍ਹਿਆਂ ਦੇ ਜਿਹੜੇ ਹੁਣ ਵਿੰਗ ਸਟਾਰਟ ਕੀਤੇ ਨੇਗੇ, ਤਾਂ ਇਨ ਫਿਊਚਰ ਕਿਵੇਂ ਦੇਖਦੇ ਹੋ ਕਿ ਤੁਹਾਨੂੰ ਲੱਗਦਾ ਵੀ ਇਹਦੀ ਲੋੜ ਹੈਗੀ?
ਇਹ ਇਹਦੀ ਬਹੁਤ ਜ਼ਿਆਦਾ ਲੋੜ ਆ ਔਰ ਇਹ ਮੈਂ ਭਗਵੰਤ ਮਾਨ ਸਾਹਿਬ ਦੇ ਅੱਗੇ ਬੇਨਤੀ ਕਰੂੰਗਾ ਵੀ ਸਾਲ ਦੇ ਵਿੱਚ ਘੱਟੋ ਘੱਟ ਦੋ ਇਹੋ ਜਿਹੇ ਰੱਖੋ ਤਾਂ ਕਿ ਬੰਦੇ ਨੂੰ ਜਿਹੜੇ ਆਉਂਦੇ ਆ ਉਹ ਆਪਦਾ ਐਡਜਸਟ ਕਰਕੇ ਛੇ ਮਹੀਨੇ ਦੇ ਬਾਅਦ ਮਿਲ ਸਕਣ ਤੇ ਜਿਹੜੀ ਪ੍ਰੋਗਰੈਸ ਹੋਵੇ ਉਹ ਵੀ ਜੇ ਕਿਸੇ ਨੂੰ ਫੇਰ ਨਹੀਂ ਹੋਈ ਤਾਂ ਉਹ ਦੁਬਾਰਾ ਤੁਹਾਡੇ ਨੋਟਿਸ 'ਚ ਲਿਆਂਦਾ ਜਾਵੇ। ਤੇ ਮੈਂ ਬਹੁਤ ਧੰਨਵਾਦੀ ਹਾਂ Punjab ਗੌਰਮੈਂਟ ਦਾ, ਮੰਤਰੀ ਸਾਹਿਬ ਦਾ ਤੇ ਸਾਰੇ ਸਟਾਫ।